ਬਟ ਕਦੇ ਐ ਨਹੀਂ ਹੋਇਆ ਕਿ ਦੇਵ ਦੀ ਫਿਲਮ ਨੇ ਕਮਾਏ ਹੁਣ 20 ਲੱਖ ਤੇ ਪਾਤਾ ਹੋਵੇ 2 ਕਰੋੜ, ਐਦਾਂ ਨਹੀਂ। ਜਿਹੜਾ ਉਹਨੇ ਕੰਮ ਕੀਤਾ ਕੀਤਾ, ਉੱਤੇ ਅਸੀਂ ਸੋਚਿਆ, ਐਨਾਲਿਸਿਸ ਕੀਤਾ ਕਿ ਯਾਰ ਸਾਡੀਆਂ ਕਮੀਆਂ ਕਿੱਥੇ ਰਹਿ ਗਈਆਂ, ਸਭ ਤੋਂ ਗਲਤੀਆਂ ਕਿੱਥੇ ਹੋਈਆਂ, ਕਿਉਂ ਨਹੀਂ ਚੱਲੀ ਇਹ ਫਿਲਮ। ਮੇਰੇ 'ਚ ਕਮੀ ਸੀ, ਡਾਇਰੈਕਟਰ 'ਚ ਕਮੀ ਸੀ, ਰਾਈਟਰ 'ਚ ਕਮੀ ਸੀ, ਜਾਂ ਸਾਡੇ ਸਾਰਿਆਂ 'ਚ ਕਮੀ ਸੀ। ਉਹਦਾ ਐਨਾਲਿਸਿਸ ਕਰਨਾ ਚਾਹੀਦਾ। ਈਵਨ ਕਿ ਆਪਣੀ ਨਲਾਇਕੀ ਛੁਪਾਉਣ ਲਈ ਤੁਸੀਂ ਕਹਿ ਦਿਓ ਜੀ ਆਹ ਕਮਾ ਗਈ ਕਰੋੜ ਰੁਪਇਆ। ਹੁਣ ਤੁਸੀਂ ਦੱਸ ਦਿਓ ਮੈਂ ਸਹੀ ਹੈ ਗਲਤ ਹੈ?
ਨਹੀਂ ਨਹੀਂ, ਬਿਲਕੁਲ ਸਹੀ।
ਮਿਹਨਤ ਕਰੋ ਨਾ ਯਾਰ, ਕਰੋੜ ਤੱਕ ਲੈ ਕੇ ਜਾਓ ਫਿਲਮ ਨੂੰ, ਫਿਰ ਤਾਂ ਸਵਾਦ ਹੈ। ਫਿਰ ਅੱਛਾ, ਫਿਰ ਮੈਨੂੰ ਲੱਗਦਾ ਫਿਗਰਸ ਪਾਉਣੀਆਂ ਨਹੀਂ ਚਾਹੀਦੀਆਂ। ਉਹਦੇ ਨਾਲ ਮੈਨੂੰ ਐ ਲੱਗਦਾ ਕਿ ਕੁਝ ਗਲਤ ਲੋਕ ਫਿਰ ਸਾਡੀ ਇੰਡਸਟਰੀ ਦੇ ਵਿੱਚ, ਉਹਨਾਂ ਨੂੰ ਲੱਗਦਾ ਕਿ ਬਹੁਤ ਪੈਸਾ ਹੈ, ਫਿਰ ਕਹਿੰਦੇ ਥ੍ਰੈਟ ਆਉਂਦੇ ਸਾਨੂੰ, ਫਿਰ ਅਗਲਾ ਰੱਖ ਲੈਂਦਾ ਵੀ ਇੰਨੇ ਪੈਸੇ ਦੇ ਜਾਓ, ਇੰਨੇ ਕਮਾ ਲਏ। ਸੀਰੀਅਸਲੀ ਇਹ ਚੀਜ਼ ਵੀ ਮੈਨੂੰ ਲੱਗਦੀ ਹੈ।
ਮੈਂ ਤਾਂ ਹੀ
ਇਹ ਸ਼ੁਰੂਆਤਾਂ ਇੱਥੋਂ ਹੀ ਹੋਈਆਂ ਨੇ। ਇਹ ਜਿਹੜਾ ਕਹਿੰਦੇ ਨੇ ਨਾ ਕਿ ਫਲਾਣੇ ਨੂੰ ਥ੍ਰੈਟ ਆ ਗਿਆ, ਫਲਾਣੇ ਨੂੰ ਇਹ ਆ ਗਿਆ, ਅਗਲਾ ਕਹਿੰਦਾ ਇੰਨੇ ਪੈਸੇ ਕਮਾਏ ਜੀ ਚੱਕ ਲਓ। ਇਹ ਤਾਂ ਸਗੋਂ ਸਾਡੀ ਇੰਡਸਟਰੀ 'ਚ ਓਨੇ ਪੈਸੇ ਨਹੀਂ ਕਮਾਉਂਦੇ ਜਿੰਨਾ ਅਸੀਂ ਸ਼ੋਅ ਕਰ ਦਿੰਦੇ ਲੋਕਾਂ ਨੂੰ। ਦਿਖਾਵਾ ਬਹੁਤ ਹੈ, ਭੇਡ ਚਾਲ ਬਹੁਤ ਹੈ। ਸੋ ਆਹ ਚੀਜ਼ ਹੈ।
ਮੈਂ ਤਾਂ ਹੀ ਕਹਿਣਾ ਨਾ, ਦੇਵ ਐਕਟਿਵ ਰਹਿੰਦਾ ਸੋਸ਼ਲ ਮੀਡੀਆ ਤੇ, ਚਾਹੇ ਪੋਸਟਾਂ ਘੱਟ ਪਾਉਂਦਾ ਪਰ ਐਕਟਿਵ ਖਬਰਾਂ ਜ਼ਰੂਰ ਰੱਖਦਾ ਹਰ ਗੱਲ ਦੀਆਂ, ਕਿਉਂਕਿ ਕਈ ਵਾਰ ਤੁਸੀਂ ਆਪਣੀ ਤੁਹਾਡੀਆਂ ਕਈ ਇੰਟਰਵਿਊਜ਼ ਬਹੁਤ ਜ਼ਿਆਦੀਆਂ ਚੱਲੀਆਂ, ਉਹਨਾਂ ਦੇ ਵੀ ਕਈ ਵਾਰ ਕਿੰਤੂ ਪਰੰਤੂ ਹੋਇਆ ਇੱਕ ਦੋ ਵਾਰੀ।
ਹਾਂ, ਮੈਂ ਬੇਬਾਕੀ ਨਾਲ ਬੋਲਦਾ ਨਾ ਜੋ।
ਜਿਹੜੀਆਂ ਆਪ ਟਿਕਟਾਂ ਖਰੀਦਣ ਵਾਲੀ ਗੱਲ ਆ, ਇਸ ਚੀਜ਼ ਦੇ ਉੱਤੇ ਮੈਂ ਐਗਰੀ ਕਰਦਾ, ਕਿਉਂਕਿ ਪਿੱਛੇ ਕਈ ਫਿਲਮ ਵਾਲਿਆਂ ਨੇ ਟਿਕਟਾਂ ਖਰੀਦੀਆਂ।
ਹੂੰ ਹੂੰ
ਮੇਰੀ ਕਿਸੇ ਇੱਕ ਫਿਲਮ ਦੀ 1 ਰੁਪਈਏ ਦੀ ਵੀ ਟਿਕਟ ਕਦੇ ਕੋਈ ਖਰੀਦੀ ਨਹੀਂ ਗਈ ਹੈਗੀ, ਠੀਕ ਹੈ ਜੀ।
ਹੂੰ
ਔਰ ਨਾ ਮੈਨੂੰ ਲੱਗਦਾ ਕਿ ਕਿਸੇ ਜਿਹੜੀ ਟਿਕਟ ਆ ਕਿਸੇ ਵੀ ਏ ਬੈਲਟ ਦੇ ਬੰਦੇ ਦੀ ਨਹੀਂ ਖਰੀਦੀ ਗਈ ਹੈਗੀ, ਜੋ ਮੈਨੂੰ ਲੱਗਦਾ, ਠੀਕ ਹੈ।
ਹੂੰ ਹੂੰ
ਮਤਲਬ ਮੈਂ ਕਹਾਂ ਦਿਲਜੀਤ ਹੋਇਆ ਹਨਾ, ਅਮਰਿੰਦਰ ਹੋਇਆ ਜਾਂ ਕਿਸੇ, ਮੈਨੂੰ ਨਹੀਂ ਲੱਗਦਾ ਕਿਸੇ ਦੀ ਖਰੀਦੀ ਗਈ ਹੋਊਗੀ।
ਹੂੰ
ਹਾਂ, ਪਰ ਪਿੱਛੇ ਕਈਆਂ ਨੇ ਟਿਕਟਾਂ ਟੁਕਟਾਂ ਖਰੀਦੀਆਂ, ਇਹ ਆਈ ਨੋ ਦੈਟ, ਠੀਕ ਹੈ।
ਹੂੰ ਹੂੰ
ਫਿਗਰ ਫੇਕ ਹੈ ਜਿਹੜੀ, ਇਹ ਵੀ ਮੈਂ ਦੇਖਿਆ ਕਿ ਬਹੁਤ ਫਿਗਰਾਂ ਖੱਬੇ ਸੱਜੇ ਪੈ ਜਾਂਦੀਆਂ ਨੇ।
ਹੂੰ
ਬਟ ਕੀ ਹੈ ਕਿ ਜਿਹੜੀਆਂ ਫਿਲਮਾਂ, ਜਿਹੜੀਆਂ ਫਿਗਰਾਂ ਫੇਕ ਪੈਂਦੀਆਂ ਨਾ, ਉਹ ਛੋਟੇ ਲੈਵਲ ਤੇ ਹੀ ਪੈ ਸਕਦੀਆਂ।
ਹੂੰ
ਜਿਹੜੀ ਇੱਕ ਕੋਈ ਵੱਡੀ ਫਿਲਮ ਆ, ਆਥੈਂਟਿਕ ਫਿਲਮ ਜਿਵੇਂ ਆਪਾਂ ਕਹਿ ਲਈਏ, ਜਿਵੇਂ ਹੁਣ ਮੰਨ ਲਓ ਕੈਰੀ ਔਨ ਜੱਟਾ ਦੀ ਫਿਗਰ ਆ, ਕੈਰੀ ਔਨ ਜੱਟਾ ਦੀ ਫਿਗਰ ਤੁਸੀਂ ਫੇਕ ਨਹੀਂ ਪਾ ਸਕਦੇ ਹੈਗੇ, ਕਿਉਂਕਿ ਪੂਰੇ ਇਕੱਲੇ ਪੰਜਾਬੀ ਇੰਡਸਟਰੀ ਦੀ ਥੋੜ੍ਹੀ, Hindi ਵਾਲਿਆਂ ਦੀ ਵੀ ਅੱਖ ਆ ਉਹਦੇ ਤੇ।
ਰਾਈਟ. ਹੂੰ ਹੂੰ Yeah. Yeah.
ਔਰ ਅੱਜ ਦੀ ਡੇਟ ਦੇ ਵਿੱਚ ਜਿਹੜਾ ਪੂਰਾ ਸਿਸਟਮ ਆ, ਉਹ ਈਚ ਐਂਡ ਐਵਰੀਥਿੰਗ, ਇੱਕ ਇੱਕ ਪੈਸੇ ਦੀ ਈਮੇਲ ਆਉਂਦੀ ਆ ਤੁਹਾਨੂੰ, ਠੀਕ ਹੈ, ਹਰ ਬੰਦੇ ਦੀ।
ਹੂੰ ਰਾਈਟ. Yeah. ਸਾਰਾ ਹਿਸਾਬ ਕਿਤਾਬ
ਕਿਉਂਕਿ ਮੈਂ ਆਪ ਪ੍ਰੋਡਿਊਸਰ ਹਾਂ, ਸਵੇਰੇ ਉੱਠਦੇ ਹਾਂ ਸਭ ਤੋਂ ਪਹਿਲਾਂ ਈਮੇਲ ਆਈ ਹੁੰਦੀ ਆ ਵੀ ਤੁਹਾਡੀ ਫਿਲਮ ਨੇ 100 ਰੁਪਏ ਦਾ ਕੰਮ ਕੀਤਾ, ਤੁਹਾਡੀ ਫਿਲਮ ਨੇ 20 ਰੁਪਏ ਦਾ ਕੰਮ ਕੀਤਾ।
ਹੂੰ ਹੂੰ ਰਾਈਟ.
ਜੇ ਫਿਗਰ ਆਪਾਂ ਫਿਗਰ ਨੂੰ ਮੈਨੂਪਲੇਟ ਕਰ ਸਕਦੇ ਹਾਂ ਵੀ ਜੀ ਤੁਸੀਂ ਐਂ ਕਰਤੀ, ਔਰ ਜੇ ਤੁਸੀਂ ਕਿਸੇ ਮਾਰਕੇ ਤੇ ਪਹੁੰਚਣਾ ਔਰ ਉਹਨੂੰ ਠੋਕ ਵਜਾਏ ਕਹਿਣਾ ਕਿ ਇਹ ਮੇਰੀ ਫਿਗਰ ਆ, ਫਿਰ ਤਾਂ ਤੁਹਾਨੂੰ ਕੋਈ ਵੀ ਚੈਲੰਜ ਕਰ ਦੂਗਾ।
ਰਾਈਟ. ਹੂੰ ਹੂੰ ਰਾਈਟ.
ਇਸ ਕਰਕੇ ਉਹ ਫਿਗਰ ਨਹੀਂ ਗੜਬੜ ਹੋ ਸਕਦੀ। ਹਾਂ, ਛੋਟੇ ਲੈਵਲ ਦੀਆਂ ਤੇ ਗੜਬੜ ਹੋ ਜਾਂਦੀ ਹੈ ਕਈ ਵਾਰੀ।
ਹਾਂ।